ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਸਰਬਜੀਤ ਸਿੰਘ ਹੁਣਾਂ ਦੇ ਘਰ ਆਏ ਆ ਦੋਸਤੋ। ਤੇ ਇਸ ਫਾਰਮ ਤੋਂ ਦੋਸਤੋ ਪਹਿਲਾਂ ਵੀ ਆਪਾਂ ਤੁਹਾਨੂੰ ਕਾਫੀ ਪਸ਼ੂ ਦਿਖਾਏ ਆ ਤੇ ਪਿੰਡ ਸ਼ਕਰੀ ਤੁਸੀਂ ਵਿਜ਼ਿਟ ਕਰਨੀ ਆ, ਜੱਲੇਵਾਲ ਤੇ ਸਰਹਾਲੀ ਮੰਡ, ਇਹ ਪਿੰਡ ਬਿਲਕੁਲ ਨੇੜੇ ਨੇੜੇ ਆ, ਦਰਗਾਹਪੁਰ ਠੱਠੀਆਂ ਮੰਤਾ ਤੇ ਨੈਸ਼ਨਲ ਬਠਿੰਡਾ ਅੰਮ੍ਰਿਤਸਰ ਹਾਈਵੇ ਤੋਂ ਤਕਰੀਬਨ ਕੋਈ ਦੋ ਕੁ ਕਿਲੋਮੀਟਰ ਲਹਿੰਦੇ ਪਾਸੇ ਵੱਲ ਪਿੰਡ ਆ ਸ਼ਕਰੀ, ਸਰਹਾਲੀ ਤੋਂ ਕੋਈ ਦੋ ਤਿੰਨ ਕਿਲੋਮੀਟਰ ਦੀ ਦੂਰੀ ਆ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਚਾਰ ਨਗ ਆਪਾਂ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋਸਤੋ ਤਿੰਨ ਪਸ਼ੂ ਬਿਲਕੁਲ ਸੱਜਰ ਤਾਜ਼ੇ ਸੂਏ ਸੁਬਾਏ ਆ। ਆ ਤੁਸੀਂ ਸਾਹਮਣੇ ਦੇਖ ਰਹੇ ਜੇ, ਠੀਕ ਹੈ ਜੀ। ਜਿਹਦੇ ਵਿੱਚੋਂ ਇੱਕ ਤੁਹਾਨੂੰ ਆਪਾਂ ਸੈਕੰਡ ਲਾਸਟ ਦੇ ਵਿੱਚ ਇੱਕ ਝੋਟੀ ਦਿਖਾਵਾਂਗੇ, niliravi ਦੀ ਝੋਟੀ ਆ, ਟੇਢੇ ਕੱਟ ਦੇ ਵਿੱਚ, ਮਗਰ ਮੇਲ ਕਾਫ ਆ। ਇਹ ਤੁਹਾਨੂੰ ਆਪਾਂ ਲਾਸਟ ਵਿੱਚ ਦਿਖਾਵਾਂਗੇ, ਠੀਕ ਹੈ ਜੀ। ਸੋ ਤਿੰਨ ਐਨੀਮਲ ਜਿਹੜੇ ਤਿੰਨ ਪਸ਼ੂ ਆ ਬਿਲਕੁਲ ਸੱਜਰ ਤਾਜ਼ੇ ਸੂਏ ਆ, ਇੱਕ ਮੱਝ ਗੱਭਣ ਤਿਆਰੀ ਵਾਲੀ ਆ, ਠੀਕ ਹੈ ਜੀ।
ਤਿੰਨ ਨਹੀਂ, ਤਿੰਨ ਨਹੀਂ ਸੰਧੂ ਸਾਹਿਬ, ਦੋ ਸੂਏ ਆ, ਇੱਕ ਤੀਜੀ, ਇੱਕ ਉਹ ਸੇਲ ਹੋ ਗਈ ਨਾ ਪਰਲੀ ਸੂਈ ਆਪਣੀ।
ਠੀਕ ਹੈ ਜੀ, ਹਾਂ ਵੈੜ ਗੱਭਣ ਆ ਜੀ, ਠੀਕ ਆ।
ਹਾਂ, ਵੈੜ ਵੀ ਗੱਭਣਾ।
ਦੋ ਐਨੀਮਲ ਜਿਹੜੇ ਦੋਸਤੋ ਸੂਏ ਆ ਤੇ ਦੋ ਹੀ ਗੱਭਣ ਆ, ਜਿਨ੍ਹਾਂ ਦੇ ਵਿੱਚੋਂ ਤੁਸੀਂ ਸਾਹਮਣੇ ਦੇਖ ਰਹੇ ਜੇ ਸੈਂਟਰ ਦੇ ਵਿੱਚ ਮੱਝਾਂ ਜਿਹੜੀਆਂ ਬੱਝੀਆਂ ਨੇ, ਇੱਕ niliravi ਦੇ ਵਿੱਚ ਇਹ ਵੀ ਸੂਈ ਹੈ ਤੇ ਇਹ ਮੱਝ ਜਿਹੜੀ ਦੋਸਤੋ ਕੋਈ ਬਾਰਾਂ ਤੇਰਾਂ ਲੀਟਰ ਤੇ ਹੁਣ ਚੱਲ ਰਹੀ ਆ, ਇਹ ਵੀ ਸੱਜਰ ਸੂਈ ਆ, ਠੀਕ ਹੈ ਜੀ। ਇੱਕ ਲਾਸਟ ਵਿੱਚ ਵੈੜ ਤੁਹਾਨੂੰ ਦਿਖਾਵਾਂਗੇ, ਉਹ ਗੱਭਣ ਤਿਆਰੀ ਵਾਲੀ ਆ। ਇੱਕ ਪਹਿਲੇ ਨੰਬਰ ਤੋਂ ਜਿੱਥੋਂ ਆਪਾਂ ਸ਼ੁਰੂਆਤ ਕਰਨੀ ਆ, ਇਹ ਮੱਝ ਗੱਭਣ ਆ, ਠੀਕ ਆ ਜੀ। ਸੋ ਦਿਨ ਲੈਂਦੀ ਹਜੇ, ਬਾਕੀ ਪੂਰੀ ਗੱਲਬਾਤ ਦੇ ਲਈ ਚੱਲਦੇ ਆ ਵੀਰ ਸਰਬਜੀਤ ਸਿੰਘ ਉਹਨਾਂ ਦੇ ਕੋਲ।
ਹਾਂ, ਦਿਨ।
ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਠੀਕ ਠਾਕ ਦਾ, ਕਿਰਪਾ ਮਾਲਕ ਦੀ।
ਤੇ ਅੱਛਾ ਵੀਰ ਸਰਬਜੀਤ, ਅੱਜ ਪਸ਼ੂ ਆਪਣੇ ਕੋਲ ਚਲੋ ਵੈਸੇ ਪੰਜ ਸੀਗੇ,
ਪੰਜ ਹੀ ਉਤਰਾਂ ਸੰਧੂ ਸਾਹਿਬ, ਉਹ ਝੋਟੀ ਹੁਣ ਚੋ ਕੇ ਉਹਦਾ ਸਾਈ ਬਿਆਨਾ ਹੋ ਗਿਆ ਵਾ ਪਰਲੀ ਦਾ।
ਹੋ ਗਿਆ ਸੌਦਾ ਹੋ ਗਿਆ, ਠੀਕ ਹੈ ਜੀ ਜੀ
ਇਹ ਹੁਣ ਆਪਾਂ ਚਾਰ ਪਾਉਣੇ ਆ। ਇੱਕ ਮੈਂ ਆ ਗੱਭਣਾ, ਉਹ ਹਫਤਾ ਕੁ ਟਾਈਮ ਲੈਂਦੀ ਆ। ਆ ਮੱਝ ਕੋ ਛੇ ਸੱਤ ਹਫਤੇ ਦੇ ਵਿੱਚ ਦਿਨ ਅੰਦਰ ਬਾਹਰ ਸੂਈ ਆ। ਇੱਕ ਉਹ, ਹਾਂਜੀ, ਉਹ ਇੱਕ ਨੀਲੀ ਦੀ ਆ, ਉਹ ਕੋ ਵੀਹ ਬਾਈ ਦਿਨ ਦਾ ਬੱਚਾ ਉਹਦੇ ਮਗਰ, ਉਹ
ਅੱਛਾ ਸੱਤਾਂ ਕੁ ਦਿਨਾਂ ਦੇ ਵਿੱਚ, ਠੀਕ ਹੈ ਠੀਕ ਹੈ ਜੀ। ਲਓ ਵੀ ਦੋਸਤੋ, ਜਿਹੜੀ ਲਾਸਟ ਵਿੱਚ ਵੈੜ ਦਿਖਾਵਾਂਗੇ ਉਹ ਵੀ ਗੱਭਣ ਆ, ਠੀਕ।
ਉਹ ਵੀ ਗੱਭਣਾ ਜੀ,
ਦੋ ਐਨੀਮਲ ਸੂਏ ਆ ਤੇ ਦੋ ਹੀ ਗੱਭਣ।
ਦੋ ਹੀ ਗੱਭਣਾ।
ਤੇ ਸ਼ੁਰੂਆਤ ਵੀਰ ਸਰਬਜੀਤ ਸਿੰਘ ਜੀ ਆਪਾਂ ਇੱਥੋਂ ਕਰਦੇ ਆ, ਜਿਹੜੀ ਗੱਭਣ ਮੱਝ ਆ, ਇਹਦਾ ਸੂਆ ਦੱਸ ਦਈਏ ਤੇ ਸਮਾਂ ਦੱਸੀਏ ਕਿੰਨਾ ਕੁ ਲੈ ਜੂਗੀ ਇਹ।
ਗੱਭਣ ਗੱਭਣ ਤੋਂ ਕਰਦੇ ਆ। ਇਹ ਸੂਆ ਜਾਂ ਤੀਜਾ ਜੀ, ਪਿਓਰ।
ਓਕੇ
ਹਾਂਜੀ, ਤੇ ਸਮਾਂ ਕੋਈ ਹਫਤੇ ਦਸਾਂ ਦਿਨਾਂ ਦੇ ਵਿੱਚ ਵਿੱਚ ਇਹ ਮਤਲਬ ਤਿਆਰ ਹੀ ਆ, ਹਫਤਾ ਕੁ ਰਹਿੰਦਾ ਮੰਨ ਕੇ।
ਠੀਕ ਹੈ ਜੀ, ਹਫ਼ਤਾ ਕੁ ਲੈ ਜੂਗੀ।
ਹਾਂਜੀ,
ਲਓ ਵੀ ਕਿਸਾਨ ਵੀਰੋ, ਤੀਜਾ ਸੂਆ ਇਸ ਮੱਝ ਨੇ ਸੂਣਾ, ਇੱਕ ਹਫ਼ਤਾ ਹਜੇ ਬਾਕੀ ਆ ਸੂਣ ਦੇ ਵਿੱਚ, ਤੇ ਪੂਰੀ ਨਿੱਗਰ ਫੁੱਲ ਜਿਹੜੀ ਫੁੱਲ ਜੰਮੀ ਪਲੀ ਆ, ਠੀਕ ਆ ਜੀ, ਫੁੱਲ ਵਜਨ ਲੋਡ ਦੇ ਵਿੱਚ ਆ।
ਵੱਡੀ
ਤਾਂ ਥੱਲਿਓਂ ਲੇਵੇ ਦੀ ਬਣਤਰ ਤੁਸੀਂ ਵੇਖੋ, ਖੁੱਲਣ ਖੱਲਣ ਚੰਗੀ ਡਈ ਹੈ ਜੀ ਥੱਲਿਓਂ, ਠੀਕ ਆ। ਤੇ ਥੱਬਿਆਂ ਦੇ ਥੱਬੇ ਵਾਲੂਗੀ, ਬਾਕੀ ਸਮਾਂ ਆਉਣ ਤੇ ਸਾਰਾ ਕੁਝ ਢੁੱਕਦਾ, ਠੀਕ ਆ ਜੀ। ਸਰਦ ਛੇ ਕੁ ਦਿਨ
ਦੁੱਧ ਇਹਨੇ ਮਤਲਬ ਘਰ ਨਹੀਂ, ਚੌਦਾਂ ਕੁ ਲੀਟਰ ਦੇ, ਮਤਲਬ ਤੇਰਾਂ ਚੌਦਾਂ ਲੀਟਰ ਦੀ ਕਮੇਟੀ ਆ ਜਿਹੜਾ ਦੁੱਧ ਚੋ।
ਵੀ ਦੂਜਣ ਨੇ ਚਵਾਇਆ ਸੀਗਾ, ਠੀਕ ਆ ਜੀ।
ਹਾਂਜੀ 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 ਤੇਰਾਂ।
ਉਹ ਵੱਡੀ ਮੈਂ ਚੌੜੇ ਪੱਲੇ ਦੀ ਆ, ਤਾਂ ਦੁੱਧ ਚਵਾ ਜੂਗੀ ਇਹਨਾਂ।
ਹਾਂ, ਵੱਡੀ ਵੱਡੀ ਵੱਡੀ
ਲਓ ਵੀ ਦੋਸਤੋ, ਤੀਜਾ ਸੂਆ ਇੱਕ ਵਾਰੀ ਖੋਲ ਕੇ ਤੁਹਾਨੂੰ ਤੋੜ ਕੇ ਦਿਖਾਉਣੇ ਆਪਾਂ, ਠੀਕ ਹੈ ਜੀ।
ਖੋਲ ਦੇ।
ਸੋ ਗੱਭਣ ਪਸ਼ੂ ਜਿਹੜਾ ਮੇਰਾ ਵੀਰ ਕੋਈ ਵੀ ਖੜਦਾ, ਗੱਭਣ ਪਸ਼ੂ ਲੈ ਕੇ ਜਾਂਦਾ, ਠੀਕ ਹੈ ਜੀ, ਉੱਥੇ ਆਪਾਂ ਹਰ ਵਾਰ ਤੁਹਾਨੂੰ ਕਹਿਣਾ ਕਹਿੰਦੇ ਆ ਵੀ ਦੋ ਟਾਈਮ ਆਪਣਾ ਜਿਹੜਾ ਟਿੱਪ ਤਪਾ ਕੇ ਤਸੱਲੀ ਤੁਸੀਂ ਕਰਨੀ ਆ। ਜਿਹੜਾ ਵੀ ਨਗ ਆਪਾਂ ਤੁਹਾਨੂੰ ਸੋਇਆ ਦਿਖਾਵਾਂਗੇ ਉਹਨੂੰ ਦੋ ਟਾਈਮ ਚੋਲੋ ਚਾਹੇ ਤਿੰਨ ਟਾਈਮ ਚੋਲੋ।
ਸੋ ਚੌੜਾ ਪਿੱਠ ਪੁੜਾ, ਹਾਈਟ ਹੈ ਜਿਹੜੀ ਦੋਸਤੋ ਵੱਡੀਆਂ ਮੱਝਾਂ ਦੇ ਵਿੱਚ ਹੀ ਆਉਂਦੀ ਆ। ਥੱਲੇ ਲੇਵੇ ਦੀ ਪੂਰੀ ਸਾਫ਼ ਤੇ ਦਿਨ ਸੱਤ ਘਜੇ ਲੈਂਦੀ ਆ। ਸੂਆ ਤੀਜਾ, ਠੀਕ ਹੈ ਜੀ। ਸੋ ਵਿਰਲ ਵੀ ਆਪਸੀ ਥਣਾਂ ਦਾ ਪੂਰਾ, ਕੋਈ ਜੂੜਾ ਥਣ ਨਹੀਂਗਾ, ਠੀਕ ਹੈ ਜੀ। ਵਿਰਲ ਕੋਈ ਤਿੰਨ ਤਿੰਨ ਚਾਰ ਚਾਰ ਇੰਚ ਆਪਸੀ ਥਣਾਂ ਦਾ ਜਿਹੜਾ ਵਿਰਲ ਆ। ਤੇ ਤਕਰੀਬਨ ਕੋਈ ਪੂਛ ਤੇ ਮਗਰ ਕੋਈ ਦੋ ਚਾਰ ਵਾਲ ਜਿਹੜੇ ਵਾਈਟ ਹੋਣ, ਬਾਕੀ ਹੈ ਬਲੈਕ ਹੀ ਹੈ ਸਾਰੀ, ਠੀਕ ਆ। ਹਾਂ
ਬਾਕੀ ਸੰਧੂ ਸਾਹਿਬ ਜੰਮੀ ਪਲੀ ਆ, ਦੁੱਧ
ਠੀਕ ਹੈ ਜੀ। ਅੱਛਾ ਵੀਰ ਸਾਹਿਬ ਜੀ, ਬਾਕੀ ਤਿੱਪਣ ਤਪਾਉਣ ਦੀ, ਭਾਰ ਪਿੱਛੇ ਦੀ ਪੂਰੀ ਤਸੱਲੀ ਆ?
ਇੱਕ ਨੰਬਰ ਜੀ, ਕੋਈ ਭਾਰ ਪਿੱਛੇ ਤੱਕਣ ਪਾਉਣ ਦੀ ਇੱਕ ਨੰਬਰ ਆ ਜੀ, ਆਪਣੇ ਤੋਂ ਕੱਲ ਦੀ ਆਈ ਸ਼ਾਮਾਂ ਦੀ, ਕੋਈ ਭਾਰ ਦੀ ਕੋਈ ਐ, ਦੋ ਦਿਨਾਂ ਵਾਸਤੇ ਆਪਣੀ ਗਰੰਟੀ ਕਿਸੇ ਦੇ ਘਰੇ ਵੀ ਤਾਂ ਨਾ।
ਆ ਠੀਕ ਹੈ ਜੀ।
ਹਾਂਜੀ
ਮਤਲਬ ਚਲੋ ਹਜੇ ਆਪਾਂ ਨੂੰ ਕੋਈ ਚੀਜ਼ ਇਹੋ ਜਿਹੀ ਨਜ਼ਰ ਨਹੀਂ ਆਈ ਤੇ ਆਪਾਂ ਕਹਿ ਸਕਦੇ ਆ ਵੀ ਤਸੱਲੀ ਆ।
ਹਾਂਜੀ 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 ਕਹਿ ਸਕਦੇ ਤਿੱਪਣ ਇੱਕ ਨੰਬਰ ਜੀ, ਪਰ ਭਾਰ ਪਿੱਛੇ ਦੀ ਵੀ ਫੁੱਲ ਗਰੰਟੀ ਆਪਣੀ, ਕੋਈ ਮਾਸਾ ਜਿੰਨਾ ਨਹੀਂ ਕੋਈ ਮੇਰੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ
ਲਓ ਦੋਸਤੋ, ਚੰਗੀ ਜੰਮੀ ਪਲੀ ਆ ਮੱਝ, ਚੰਗੀ ਆ, ਠੀਕ ਆ ਜੀ।
ਵੱਡੀ
ਬਾਕੀ ਰੇਟ ਵੀਰ ਸਰਬਜੀਤ ਹੁਣਾਂ ਤੋਂ ਪੁੱਛਦੇ ਆ। ਵੀਰ ਜੀ ਮੁੱਲ ਕੀ ਰਹੂਗਾ ਇਹਦਾ, ਲੈਣ ਦੇਣ ਦੀ ਗੱਲਬਾਤ ਕਰਨੀ ਆਪਾਂ?
ਲੈਣ ਦੇਣ ਪਚਾਸੀ ਹਜ਼ਾਰ ਜੀ।
ਪਚਾਸੀ ਹਜ਼ਾਰ।
ਹਾਂਜੀ
ਛੋਟਾ ਛਾਟਾ ਕਸਰਾਂ ਕੱਢ ਕੇ ਕਿੰਨੇ ਕੁ ਦੀ?
ਕਰ ਦਾਂਗੇ, ਚਲੋ ਦੋ ਛੱਡ ਦੋ, ਤਿਰਾਸੀ ਦੀ ਕਰ ਦਾਂਗੇ, ਬਿਆਸੀ ਦੀ ਦੇ ਦਾਂਗੇ, ਚਲੋ ਹਾਂ ਨਾ ਜੀ, ਚੋਂ ਸੌ ਰੁਪਈਆ ਸੌ ਹੋ।
ਤਿਰਾਸੀ ਦੀ, ਬਿਆਸੀ ਚੋਂ।
ਹਾਂਜੀ
ਲਓ ਜੀ, ਬਿਆਸੀ ਹਜ਼ਾਰ ਦੇ ਵਿੱਚੋਂ ਦੋਸਤੋ ਸੌ ਰੁਪਈਆ ਛੋਟ ਹੈ, ਠੀਕ ਆ।
ਆਪਣੇ ਮੈਂ ਚੌਦਾਂ ਲੀਟਰ ਦੁੱਧ ਭਰਾਊਗੀ ਚੰਗ, ਮਤਲਬ ਚੰਗਾ
ਹਾਂ ਠੀਕ ਆ। ਸੋ ਮੂੰਹ ਮੱਥੇ ਦੀ ਚੰਗੀ ਆ, ਬਾਕੀ ਆ ਤੁਸੀਂ ਦੇਖ ਹੀ ਲਈ ਆ, ਠੀਕ ਆ। ਨਿੱਗਰ ਆ, ਪਿੰਡੇ ਪੁੰਡੇ ਦੀ ਪੂਰੀ ਨਿੱਗਰ ਆ, ਵਿਰਲ ਚੰਗੀ ਆ, ਥਣ ਵੀ ਮੋਟਾ, ਸਾਈਜ਼ ਵੀ ਬਰਾਬਰ, ਆਪਸੀ ਅੱਗੇ ਪਿੱਛੇ ਥਣਾਂ ਦਾ ਸਾਈਜ਼ ਬਰਾਬਰ ਆ, ਠੀਕ ਆ। ਸੋ ਪਸੰਦ ਆਊਗੀ, ਕੋਈ ਛੱਡ ਕੇ ਨਹੀਂ ਵੀਰ ਜਾਂਦਾ। ਬਿਆਸੀ ਹਜ਼ਾਰ ਦੇ ਵਿੱਚੋਂ ਸੌ ਰੁਪਈਆ ਛੋਟ। ਇੱਧਰ ਇੱਕ ਬਹੁਤ ਖੂਬਸੂਰਤ ਮੱਝ ਇੱਕ ਤੁਹਾਨੂੰ ਹੋਰ ਦਿਖਾਉਣੇ ਆ, ਦੁਧਾਰੂ ਆ ਪੂਰੀ, ਚੰਗੇ ਦੁੱਧ ਵਾਲੀ ਆ। ਬਾਕੀ ਰਿਕਾਰਡ ਪੂਰੀ ਡਿਟੇਲ ਆਪਾਂ ਪੁੱਛ ਲੈਂਦੇ ਆ। ਤੇ ਆਰਡਰ ਦੀ ਤੁਸੀਂ ਕੁਆਲਿਟੀ ਵੇਖੋ, ਜਿੰਨੀ ਆ ਗਾਂਹ ਨੂੰ ਉਨੀ ਪਛਾਣ ਨੂੰ।
ਐਨ
ਆਹ ਵੇਖੋ, ਆਹ ਕਰੋ ਚੈੱਕ, ਇਹ ਟਰਾਂਸਪਲਾਂਟ ਹੀ ਹੈ ਦੁੱਧ ਦਾ ਹੈ ਜੀ।
ਵਲੈਤਨ ਗਾਂ ਹੀ ਆ ਜੀ, ਆ ਚੱਪ ਗਲਾਂ ਹੀ ਪੀਣ ਦੇ ਬਿਲਕੁਲ ਜੀ। ਇਹਦਾ ਇਹਦਾ ਵੀਰ ਜੀ ਉਤਰਾ
ਤੇ ਵੀਰ ਸਰਬਜੀਤ ਇਹਦੀ ਇਹ ਤਾਂ ਸੂਬੇ ਦੀ ਕੀ ਡਿਟੇਲ ਆ ਵੀਰ?
ਸੂਆ ਵੇਖੋ ਵੀਰ ਜੀ, ਹੁਣ ਉਹਨਾਂ ਦੇ ਆਪਾਂ ਨੂੰ ਤੀਜਾ ਹੀ ਆਖਿਆ, ਘਰ ਆਣਾ ਕੋਈ ਵੀਰ ਤੀਜਾ ਮੰਗ ਲੇ, ਚੌਥਾ ਮੰਗ ਲੇ, ਉਤਰ ਪਿਓਰ ਉਹਨਾਂ ਦੇ ਉਹਦੇ ਸਿੰਘ ਜ਼ਰੂਰ ਮਾਸਾ ਖੁੱਲਾ ਰੱਖਦੀ ਆ। ਮੈਂ ਤੇ ਸੂਆ ਤੇ ਤੀਜਾ ਹੀ ਆਖਿਆ, ਕੋਈ ਚੌਥਾ ਮੰਗ।
ਸੂਆ ਤੀਜਾ ਕੀ ਆ? ਲਓ ਜੀ, ਅੱਗੇ ਮੇਰਾ ਵੀਰ ਕੋਈ ਆਪਦੀ ਸਮਝ ਤੁਸੀਂ ਵੇਖ ਲਿਓ, ਠੀਕ ਆ ਜੀ।
ਹਾਂਜੀ ਸੂਆ ਉਹਨਾਂ।
ਪਿੱਛੋਂ ਤੀਜਾ ਕਿਹਾ ਗਿਆ ਤੇ ਤੀਜਾ ਤੁਹਾਨੂੰ ਦੱਸਣ ਡਿਆ ਵੀਰ, ਅੱਗੋਂ ਆਪਦੀ ਤੁਸੀਂ ਸਮਝ ਵੇਖ ਲਿਓ।
ਹਾਂਜੀ
ਸੂਈ ਨੂੰ ਅੱਜ ਛੇ ਸੱਤ ਕੁ ਦਿਨ ਹੀ ਹੋਇਆ।
ਹਾਂਜੀ ਹਾਂਜੀ ਹਫ਼ਤੇ ਤੋਂ ਅੰਦਰ ਹੀ ਆ ਜੀ, ਅੰਦਰ ਹੀ ਅੰਦਰ ਹੀ ਅਜੇ ਛੇ ਸੱਤ ਹੀ ਆ ਜੀ।
ਲਓ ਜੀ, ਹਫਤੇ ਤੋਂ ਅੰਦਰਵਾਰ ਹੀ ਸਮਾਂ। ਮਗਰ ਕੱਟ ਆਹ ਵੇਖੋ ਕਟਾ ਮੇਲ ਕਾਫ ਆ, ਠੀਕ ਹੈ, ਮਗਰ ਕਟਾ।
ਕਟਾ ਜੀ। ਹਾਂਜੀ
ਤੇ ਅੱਛਾ ਵੀਰ, ਹੁਣ ਜੇ ਦੁੱਧ ਦੀ ਗੱਲ ਕਰੀਏ ਤੇ ਦੁੱਧ ਹਫਤੇ ਦੇ ਦੌਰਾਨ ਕਿੰਨੇ ਕੁ ਤੇ ਆ ਗਈ?
ਹੁਣ ਵੀਰ ਜੀ ਵੇਖੋ ਦੁੱਧ ਉਹ ਤੇ ਆਂਦੇ ਪੰਦਰਾਂ ਹੀ ਲੀਟਰ ਘਰ ਵਾਲਿਆਂ ਦਾ ਆਪਾਂ ਨੂੰ ਗਰੰਟੀ ਦੀ ਵੀ ਪੰਦਰਾਂ ਕਰੂ ਸਾਂਭਿਆ, ਪਰ ਤੇਰਾਂ ਲੀਟਰ ਦੁੱਧ ਆਪਾਂ ਬਾਰਾਂ ਦੀ ਆ ਦੋ ਹਜ਼ਾਰ ਕੀ ਗਰੰਟੀ ਕੋ ਲੀਟਰ ਆਪਦੇ ਮਾਰ ਕੇ ਖੜੇ ਅਗਲਾ ਚੋ ਬਾਰਾਂ ਦੀ ਐ ਠੰਡਾ ਕਾ ਆਪਦੀ ਮਿਣ ਕੇ ਖੜੇ ਕੋਈ ਕਿ ਚੋ ਗਏ ਜੋ।
ਵੈਸੇ ਦੁੱਧ ਤੇਰਾਂ ਬਾਰਾਂ ਕਿਲੋ ਜਿਹੜਾ। ਹਾਂ ਠੀਕ ਹੈ ਜੀ,
ਬਾਕੀ ਮੈਂ ਦੀ ਉਹਨਾਂ ਮੈਂ ਪੰਦਰਾਂ ਲੀਟਰ ਹੀ ਦੁੱਧ ਦਿੰਦੀ।
ਠੀਕ ਹੈ ਜੀ।
ਲਓ ਦੋਸਤੋ, ਦੋਵਾਂ ਪਾਸੇ ਮਿਲਕ ਵੇਨ ਤੁਸੀਂ ਵੇਖੋਗੇ, ਮੋਟੀ ਮਿਲਕ ਵੇਨ ਆ। ਦੁੱਧ ਤੇਰਾਂ ਕਿਲੋ ਹੀ ਆ, ਬਾਕੀ ਬਾਰਾਂ ਕਿਲੋ ਤੁਹਾਨੂੰ ਕਿਲੋ ਖੰਡ ਵੀਰਾਂ ਦਾ ਵੀ ਘੱਟ ਹੀ ਦੱਸਾਂਗੇ। ਇੱਥੇ ਕੋਈ ਆ ਕੇ ਚੋਂਦਾ, ਠੀਕ ਆ ਜੀ, ਚਵਾਈ ਕਰਦਾ ਤੇ ਕਿਲੋ ਅੱਧਾ ਕਿਲੋ ਤੁਹਾਡੀ ਨਿਗਾਹ ਦੇ ਵਿੱਚ ਤੇ ਤੁਹਾਡੇ ਮਿਣਨ ਦੇ ਵਿੱਚ ਵੱਧ ਨਿਕਲੇ, ਫਿਰ ਸਵਾਦ ਆਉਂਦਾ, ਠੀਕ ਆ।
ਚਵਾਈ ਕਰਕੇ ਖੜੇ। ਬਾਕੀ ਨਾੜਾਂ ਨੂੜਾਂ ਬੜੀਆਂ ਸੰਧੂ ਸਾਹਿਬ, ਦੁੱਧ ਵਰਗੀਆਂ ਵੇਖੋ ਕਿਵੇਂ ਆ।
ਵਿਰਲ ਵੁਰਲ ਚੰਗੀ ਆ ਤੇ ਪਿੱਛੋਂ ਤੁਸੀਂ ਵੇਖੋ ਜਿਵੇਂ ਐਚ ਐਫ ਵਹਿੜਾ ਵਾਂਗੂ ਹੀ ਆ, ਠੀਕ ਆ।
ਚਵਾਈ ਵੀ ਇੱਕ ਨੰਬਰ ਦੀ ਮੋਗਾ, ਕੋਈ ਐ ਕੋਈ ਭੂਰ ਨਹੀਂ ਛਟਾਂ, ਚਵਾਈ ਇੱਕ ਨੰਬਰ ਦੀ ਸੰਧੂ, ਕੋਈ ਕੋਈ ਨਹੀਂ ਸੰਧੂ ਸਾਹਿਬ, ਚਵਾਈ ਇੱਕ ਨੰਬਰ ਲੱਗੀ ਨੂੰ ਮੋਗਾ ਹੀ ਆ।
ਕਿਸੇ ਰਕਮ ਦਾ ਕੋਈ ਭੂਰ ਛਿੱਟਾ ਫੁਹਾਰਾ। ਠੀਕ ਹੈ ਭਾਜੀ, ਠੀਕ ਹੈ।
ਹਾਂਜੀ, ਜੇ ਕੋਈ ਵੀਰ ਚੰਗੀ ਸੇਵਾ ਕਰੂ, ਦੁੱਧ ਪੰਦਰਾਂ ਹੀ ਉਹਨਾਂ ਦੇ, ਪੰਦਰਾਂ ਹੀ ਚੋਨੇ ਅਸੀਂ ਦੁੱਧ ਦੇ ਵੇਖਣ ਨੂੰ।
ਲਿਆਓ ਵੀਰ ਖੋਲ ਕੇ ਦਿਖਾਈਏ ਵੀਰਾਂ ਨੂੰ ਵੀ ਸਟਾਰਟਿੰਗ ਹੀ ਚੰਗੀ ਕੀਤੀ ਆ ਛੇ ਸੱਤਾਂ ਦਿਨਾਂ ਦੇ ਵਿੱਚ।
ਹਾਂਜੀ ਹਾਂਜੀ, ਦੁੱਧ ਦੇ ਹੀ ਪੈਂਦਾ ਡੰਗਰ ਸੰਧੂ ਸਾਹਿਬ, ਜਿਹੜਾ ਦੁੱਧ ਵਾਲਾ ਵਾ ਦੂਜੇ ਦੇ ਨਹੀਂ ਆਖਿਆ ਜਾਂਦਾ।
ਬਿਲਕੁਲ ਜੀ, ਬਿਲਕੁਲ।
ਹੜ
ਲਓ ਦੋਸਤੋ, ਵੈਸੇ ਹੁਣ ਛੇ ਸੱਤਾਂ ਕੁ ਦਿਨਾਂ ਦਾ ਸੂਆ ਹੈ ਤੇ ਛੇ ਸੱਤਾਂ ਦਿਨਾਂ ਦੇ ਵਿੱਚ ਹੀ ਆਪਾਂ ਆਈਡੀਆ ਲਾਈਏ ਤੇ ਚੰਗੇ ਦੁੱਧ ਤੇ ਸਟਾਰਟਿੰਗ ਕੀਤੀ ਆ। ਸੋ ਤੇਰਾਂ ਕਿਲੋ ਆ, ਪਰ ਬਾਰਾਂ ਕਿਲੋ ਮੇਰਾ ਵੀਰ ਕੋਈ ਵੀ ਤੁਸੀਂ ਆਣ ਕੇ ਲੀਟਰ ਮਾਰ ਲਓ, ਤਸੱਲੀ ਕਰ ਲਓ ਆਪਣਾ, ਠੀਕ ਆ ਜੀ। ਉਹ ਬਿਲਕੁਲ ਜਿਹੜਾ ਤੁਸੀਂ ਆਪਣਾ ਕਰ ਲਿਓ, ਠੀਕ ਹੈ। ਕੰਡੇ ਤੇ ਚੜਾਉਣਾ ਕਿਸੇ ਵੀਰ ਨੇ, ਲੀਟਰ ਮਾਰ ਕੇ ਤਸੱਲੀ ਕਰਨੀ ਆ, ਉਹ ਤੁਹਾਡੀ ਰਿਸਪੌਂਸਿਬਿਲਟੀ ਆ। ਬਾਕੀ ਆਰਡਰ ਉਡਰ ਦੀ ਕੁਆਲਿਟੀ ਮੋਸਟਲੀ ਭਾਂਡਾ ਹੀ ਦੱਸ ਦਿੰਦਾ, ਠੀਕ ਆ ਜੀ, ਪਸ਼ੂ ਕਿੰਨੇ ਕੁ ਦੁੱਧ ਚਵਾ ਦਾ ਜਿਹੜਾ ਮਾਲਕ ਆ। ਸਿੰਗਲ ਹੱਡੀ ਦੇ ਵਿੱਚ ਆ, ਸੋ ਬੱਚੇ ਦਾ ਤਮਾ ਜ਼ਿਆਦਾ ਕਰਦੀ ਹੈ, ਬੱਚੇ ਨੂੰ ਪਸ਼ੂ ਮਾੜਾ ਭੱਜਦਾ, ਠੀਕ ਹੈ।
ਹਾਂਜੀ ਹਾਂਜੀ, ਚੋਣ ਵਾਲੀ ਆ ਨਾ ਫਿਰ, ਚੋਣ ਵਾਲੀ ਆ ਸੰਧੂ ਸਾਹਿਬ।
ਹਾਂ, ਤੇ ਬਾਕੀ ਜਿਹੜਾ ਦੋਸਤੋ ਪਸ਼ੂ ਐਨੀਮਲ, ਹੁਣ ਮਾਰਨਿੰਗ ਦਾ ਟਾਈਮ ਇੱਕ ਵਾਰੀ ਨੋਟ ਕਰ ਲਓ, ਕੋਈ ਸਾਢੇ ਨੌ ਪੌਣੇ ਦਸ, ਦਸ ਕੁ ਵਜੇ ਦਾ ਹੈ। ਤੇ ਚਵਾਈ ਜਿਹੜੀ ਹੋ ਸਕਦਾ ਵੀ ਲੇਟ ਹੀ ਕਰਨ ਵੀਰ ਹੋਣੀ, ਤੇ ਹਾਂ ਚਵਾਈ ਹੋਣ ਵਾਲੀ ਆ, ਠੀਕ ਆ।
ਨਹੀਂ, ਹੋਣ ਵਾਲੀ ਚਵਾਈ, ਚਵਾਈ ਹੋਣ ਵਾਲੀ। ਰਾਤੀ ਉਤਨਾ ਹਨੇਰੇ ਚ ਹੋਈਆਂ ਵਾ, ਸ਼ਾਮੀ ਵੇਲੇ ਥੋੜਾ ਲੇਟ ਆਈਆਂ।
ਠੀਕ ਆ ਜੀ, ਠੀਕ ਆ।
ਬਾਕੀ ਇਹ ਸੰਧੂ ਸਾਹਿਬ ਕੱਲ ਆਈਆਂ ਇੱਕ ਦਿਨ ਤੇ ਡੰਗਰ ਉਪਰਾ ਥਾਂ ਜੀ ਨਹੀਂ ਲਾਉਂਦਾ।
ਵੀ ਕਈ ਨਾ ਦੋ ਦੋ ਦਿਨ ਤਾਂ ਪੱਠੇ ਨਹੀਂ ਖਾਂਦਾ।
ਹਾਂ, ਪੱਠੇ ਨਹੀਂ ਆਉਂਦੀਆਂ। ਬਾਕੀ ਬਹੁਤ ਦੁੱਧ ਨੂੰ ਜਿਹੜਾ ਵੀਰ ਲੈ ਜਾਊ, ਨਾੜਾਂ ਨੂੜਾਂ ਵੇਖੋ, ਦੁੱਧ ਵਾਲੀ ਮੱਝ ਆ, ਦੁੱਧ ਪੰਦਰਾਂ ਹੀ ਭਰਾਊ ਜੇ ਕੋਈ ਸੇਵਾ ਚੰਗੀ।
ਲਓ ਵੀ ਦੋਸਤੋ, ਚੰਗਾ ਜਿਹੜੇ ਵੀਰ ਨੇ ਪਸ਼ੂ ਧਨ ਖਰੀਦਣਾ ਵੀ ਚਾਹੁੰਦਾ ਕੋਈ ਵੀਰ ਵੀ ਬਾਰਾਂ ਤੇਰਾਂ ਚੌਦਾਂ ਸਿਰੀ ਮੱਝ ਮਿਲੇ ਤੇ ਖਰੀਦੀਏ, ਤੇ ਮੇਰਾ ਵੀਰ ਤੁਸੀਂ ਜ਼ਰੂਰ ਖਰੀਦਦਾਰੀ ਕਰ ਲਿਓ, ਮੱਝ ਦੁੱਧ ਵਾਲੀ ਆ ਤੇ ਜਿੰਨਾ ਪਾਲੋਗੇ ਓਨਾ ਹੀ ਚੋਲੋਗੇ।
ਹਾਂਜੀ,
ਅੱਛਾ ਵੀਰ, ਆਪਾਂ ਦੇ ਦਾਂਗੇ ਕਿੰਨੇ ਦੀ ਇਹ ਮੱਝ ਅੱਜ?
ਦੇ ਮੁੱਲ ਤੇ ਭਾਵੇਂ ਸੰਧੂ ਸਾਹਿਬ ਇਹਦਾ ਵੀ ਪਚਾਸੀ ਕਰਦੀ, ਆਪਾਂ ਅੱਸੀ ਦੇ ਦਾਂਗੇ, ਵਿੱਚੋਂ ਛੋੜ ਛੱਪਾ ਕਰ ਦਾਂਗੇ।
ਅੱਸੀ।
ਹਾਂਜੀ, ਉਹ ਕਰ ਦਾਂਗੇ ਮਾਨ ਤਾਨ ਥੋੜਾ ਪਾ ਕੇ।
ਠੀਕ ਹੈ ਜੀ। ਲਓ ਜੀ, ਕਰ ਦਿਓ ਖੁੱਲਾ ਟੁੱਲਾ ਜੋ ਵੀ ਕੋਈ ਆਉਂਦਾ।
ਬਾਕੀ ਹੈ ਪੀਪਾ ਪੀ ਕਰਦਾ ਕਰ ਦਾਂਗੇ। ਬਾਕੀ ਪੀਪੇ ਵਾਲੀ ਆ ਮੱਝ ਜੀ, ਦੁੱਧ ਦੇ ਚੌਦਾਂ ਪੰਦਰਾਂ ਲੀਟਰ ਹੀ, ਪੰਦਰਾਂ ਕੋ ਵੀਰ ਸਾਂਭੂਗਾ ਤੇ ਪੰਦਰਾਂ ਹੀ ਦੇਈ ਜਾਊ, ਪੰਦਰਾਂ ਹੀ ਹੋਣਾ।
ਹਾਂ, ਬਹੁਤ ਵਧੀਆ। ਮਿਲਣ ਮਲਾਉਂਦੀ ਐ ਬਿਲਕੁਲ ਹੱਸ ਕੇ ਠੰਡੀ ਮਿੱਠੀ।
ਮੈਂ ਨਾ ਭਾਵੇਂ ਦੁਬਈ ਬਗੈਰ ਬੱਚੇ ਤੋਂ ਥਾਪੀ ਮਾਰ ਕੇ ਬਹਿ ਜਾਓ, ਕੋਈ ਐਡੀ ਠੰਡੀ ਚੀਜ਼।
ਲਓ ਜੀ, ਲਓ ਦੋਸਤੋ, ਰੇਟ ਬਿਲਕੁਲ ਜੈਨੂਅਨ ਜਾਇਜ਼ ਆ, ਦੁੱਧ ਦੇ ਹਿਸਾਬ ਨਾਲ ਰੇਟ ਬੜਾ ਜਾਇਜ਼ ਆ। ਬਾਕੀ ਪਸ਼ੂ ਵੀ ਪੂਰਾ ਤੁਸੀਂ ਵੇਖੋ, ਕੱਦ ਸੋਹਣੇ ਵਾਲਾ, ਸੋਹਣਾ ਕੱਦ ਕਾਠ ਆ, ਬੇਲ ਲੰਬੀ ਆ, ਸਿੰਘ ਜਿਹੜਾ ਥੋੜਾ ਜਿਹਾ ਉੱਚਾ ਦਰਮਿਆਨਾ ਖੁੱਲਾ ਸਿੰਘ ਤੁਹਾਨੂੰ ਆਪਾਂ ਨੋਟ ਕਰਾ ਹੀ ਦਿੱਤਾ।
ਇਹ ਸਿਰਫ ਸਿੰਘ ਹੀ ਸਿੰਘ ਮਾਸਾ ਖੁੱਲਾ ਰੱਖਦੀ ਆ, ਰੱਖਦੀ ਉੱਚਾ ਕੁੰਡਾ ਵਾ, ਹੋਰ ਮੈਂ ਸਾਰੀ ਚੰਗੀ
ਬਾਕੀ ਬੇਲ ਬੂਲ ਵੀ ਸੋਹਣੀ ਆ। ਜਿਹੜੇ ਵੀਰ ਨੇ ਚੰਗਾ ਦੁੱਧ ਚੋਣਾ ਡੇਅਰੀ ਦੇ ਮਤਲਬ ਦੇ ਲਈ ਆ, ਜਿਹੜਾ ਕੋਈ ਵੀਰ ਡੇਅਰੀ ਦਾ ਕੰਮ ਕਰਦਾ, ਸੋ ਮੱਝਾਂ ਕੋਈ ਬਾਰਾਂ ਚੌਦਾਂ ਚੌਦਾਂ ਲੀਟਰ ਵਾਲੀਆਂ ਪਾਉਣਾ ਚਾਹੁੰਦਾ, ਉਹ ਤੁਸੀਂ ਪਹਿਲ ਦੇ ਆਧਾਰ ਤੇ ਜਿਹੜਾ ਸੌਦਾ ਕਰ ਲਿਓ। ਬਣੀ ਥਾਣੀ ਕਰਮ ਵਾਲੀ ਥੱਲਿਓਂ ਵੇਖੋ ਤੁਸੀਂ, ਆਪਾਂ ਜਿਵੇਂ ਕਿਸ਼ਤੀ ਲੇਵਾ ਆਪਾਂ ਕਹਿੰਦੇ ਨਾ ਵੀ ਓਨਾ ਹੀ ਗਾਂਹ ਓਨਾ ਹੀ ਪਿਛਾਂਹ।
ਉਹਨਾਂ ਹੀ ਉਹਨਾਂ ਹੀ ਸੰਧੂ ਸਾਹਿਬ।
ਲਓ ਜੀ, ਪਸੰਦ ਆਊਗੀ, ਰੇਟ ਬੜਾ ਮਿੱਠਾ, ਸੋ ਛੱਡ ਕੇ ਨਹੀਂ ਕੋਈ ਵੀਰ ਜਾਂਦਾ ਹੈਗਾ, ਜ਼ਰੂਰ ਸੌਦਾ ਕਰਿਓ।
ਆ ਇਹ ਇਹ ਸੰਧੂ ਸਾਹਿਬ niliravi ਦੀ ਇਹ ਦੂਜਾ ਸੂਆ ਵਾ, ਉਹ ਬੱਚਾ ਅਠਾਰਾਂ ਵੀਹਾਂ ਦਿਨਾਂ ਦਾ, ਵੀਹ ਦਿਨ ਮੰਨ ਲਏ ਕੋਈ ਅਠਾਰਾਂ ਮੰਨ ਲਏ, ਦੋ ਦਿਨ ਵੱਧ ਵੀ ਹੋ ਸਕਦੇ ਘੱਟ ਵੀ ਹੋ ਸਕਦੇ ਆਪਣੇ।
ਆ ਅੱਗੇ ਆ ਕੇ ਵੀਰ niliravi ਦੀ। ਹਾਂਜੀ, ਲਓ ਜੀ, ਅਠਾਰਾਂ ਕੁ ਦਿਨਾਂ ਦਾ ਹੈਗਾ ਸੂਆ ਤੇ ਹੈ ਦੂਜਣ ਹੈ ਜੀ।
ਹਾਂ ਹਾਂ ਮੰਨ ਕੇ। ਦੂਜਣ ਸੂਏ ਤੇ ਇਹਦੇ ਦੁੱਧ ਚਲੋ ਨੌ ਅੱਠ ਕਿਲੋ ਦੁੱਧ ਐ ਲੋਹੇ ਵਰਗਾ, ਇਹ ਵੀ ਆਪਣੇ ਤੋਂ ਰਾਤੀ ਆਈ ਹੈ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਵੈਸੇ ਨੌ ਕਿਲੋ ਦੁੱਧ ਹੋਵੇ ਤਾਂ ਪਰ ਅੱਠ ਕਿਲੋ ਦੀ ਤਸੱਲੀ ਤੇ ਕੋਈ ਵੀਰ ਲੈ ਜੇ।
ਅੱਠ ਦੀ ਆ ਤਸੱਲੀ ਕੋ ਦੁੱਧ ਦੇ ਵੀ ਦਸ ਹੀ ਉਹਨਾਂ ਦੇ ਦਸ ਕਿਲੋ ਆ।
ਮਾਂ ਜਿਹੜੀ ਦੋਸਤੋ ਵੇਖੋਗੇ ਤੁਸੀਂ, ਇਹ ਸੱਜੇ ਕੱਟ ਦੇ ਵਿੱਚ ਆ ਤੇ ਬੱਚਾ ਜਿਹੜਾ ਮਗਰ ਉਹ ਖੱਬੇ ਕੱਟ ਵਿੱਚ ਆ, ਠੀਕ ਆ।
ਉੱਨੀ ਇੱਕੀ ਮਾੜੀ ਜੀ ਬਾਈ ਰੱਖਦੀ ਜੋ ਸਾਈਡ ਰੱਖਦੀ ਉੱਨੀ ਕਿ ਆਪਾਂ ਇਹੋ ਦੇ ਆਪਣੇ ਸਿਆਹੀ ਆਪਾਂ ਦੱਸਣਾ ਜ਼ਰੂਰ ਵੀਡੀਓ ਦੇ ਜੋ ਕੋਈ।
ਆ ਸਾਈਡ ਜਿਹੜੀ ਬਹਿਣੀ ਵਾਲੀ ਮਾੜੀ ਜੀ ਹੈਗੀ। ਲਓ ਜੀ ਲਓ, ਤੁਸੀਂ ਜਿਹੜੀ ਦੋਸਤੋ ਪਹਿਲਾਂ ਧਾਰਾ ਧੂਰਾਂ ਦੀ ਕੋਈ ਬਾਤ ਘਾਟ ਨਹੀਂ।
ਹਾਂਜੀ ਚੋਣ ਚ ਇੱਕ ਨੰਬਰ ਧਾਰ, ਇੱਕ ਧਾਰ ਦਾ ਵੀ ਨਹੀਂ ਫਰਕ ਜੀ, ਇੱਕ ਧਾਰ ਦਾ ਚਵਾਈ ਇੱਕ ਨੰਬਰ ਲੱਗੀ ਮੈਂ, ਪਰ ਬਾਈ ਉੱਨੀ ਇੱਕੀ ਰੱਖਦੀ ਥੋੜੀ ਜੀ, ਉੱਨੀ ਸਾਈਡ ਰੱਖਦੀ ਥੋੜੀ ਥੋੜੀ ਜੀ ਰੱਖਦੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਇੱਕ ਸਾਈਡ ਜਿਹੜੀ ਤੁਹਾਨੂੰ ਨਜ਼ਰ ਆ ਜਾਊਗੀ ਵੈਸੇ ਵੀਡੀਓ ਦੇ ਵਿੱਚ ਵੀ। ਫਿਰ ਵੀਰ ਕਹਿ ਦਿੰਦੇ ਵੀਰ ਜੀ ਦੱਸਿਆ ਨਹੀਂਗਾ, ਜਿਹੜੇ ਵੀਰ ਵਪਾਰ ਕਰਦੇ ਆ, ਸਾਫ ਸੁਥਰਾ ਕੰਮ ਕਰਦੇ ਆ, ਉਹਨਾਂ ਦਾ ਦੱਸਣਾ ਚਲੋ ਫਰਜ਼ ਬਣਦਾ।
ਹਾਂਜੀ ਹਾਂਜੀ ਆਪਾਂ ਦੱਸ ਕੇ ਸੰਧੂ ਸਾਹਿਬ ਇੱਕ ਧਾਰ ਦਾ ਵੀ ਫਰਕ ਨਹੀਂ ਜੀ, ਚਵਾਈ ਇੱਕ ਨੰਬਰ।
ਬਾਕੀ ਧਾਰਾਂ ਦੇ ਵਿੱਚ ਕੋਈ ਬਾਤ ਘਾਟ ਨਹੀਂ ਤੇ ਨੀਲੀ ਦੇ ਵਿੱਚ ਆ ਬਿਲਕੁਲ ਕੱਟ ਟੇਢਾ ਕੱਟ ਆ, ਡਿੰਗਾ ਚੀਰ ਆ, ਠੀਕ ਆ ਜੀ। ਅੱਖ ਬਿੱਲੀ ਆ, ਚਾਰੇ ਖੁਰ ਧੁੱਪੇ ਆ ਮਾਂ ਦੇ ਵੀ ਤੇ ਬੱਚੇ ਦੇ ਵੀ ਜਿਹੜੇ ਦੋਸਤੋ ਜਵਾਬ ਅਗਲੀਆਂ ਲੱਤਾਂ ਨੂੰ, ਉਹਦੇ ਮਗਰ ਵੀ ਗਿੱਠ ਗਿੱਠ ਧੁੱਪੇ ਆ।
ਹਾਂਜੀ
ਮਗਰ ਨੀਲੀ ਦਾ ਕੱਟਾ ਟੇਢੇ ਕੱਟ ਦੇ ਵਿੱਚ, ਕੱਟਾ ਵੀ ਕੋਈ ਰੀਜਨਲ ਸਾਂਭ ਲੂਗਾ, ਵੇਖੋ, ਠੀਕ ਆ ਜੀ।
ਹਾਂ ਟੇਢੇ ਕੱਟਦਾ ਜੀ,
ਤੇ ਬਹੁਤ ਸੋਹਣਾ ਕੱਟਾ ਮਗਰ ਤਿਆਰ ਹੋ ਜਾਊਗਾ, ਠੀਕ ਆ ਜੀ। ਬੱਚਾ ਬਹੁਤ ਸੋਹਣਾ ਪਾਇਆ ਕਰਮ ਵਾਲੀ ਨੇ। ਤੇ ਇਹੋ ਗੱਲ ਆਪਾਂ ਨੋਟ ਕਰਾ ਦਿੰਦੇ ਵੀ ਗਾਂ ਬੱਚੇ ਬੁੱਚੇ ਲੈਣ ਵਾਸਤੇ ਇਹੋ ਜਿਹੇ ਪਸ਼ੂ ਬਹੁਤ ਚੰਗੇ ਆ।
ਬੱਚੇ ਲੈਣ ਨੂੰ ਬਹੁਤ ਚੰਗੀ ਸੰਧੂ ਸਾਹਿਬ।
ਤੇ ਬੱਚੇ ਵੀ ਕੋਈ ਵੀਰ ਚੰਗੇ ਲੈ ਲਊਗਾ ਤੇ ਬਾਕੀ ਦੁੱਧ ਵੀ ਕਰਮ ਵਾਲੀ ਦੇ ਥੱਲੇ ਨੌ ਅੱਠ ਜਿਹੜਾ ਤੁਸੀਂ ਮੰਨ ਕੇ ਸੌਦਾ ਕਰ ਲਿਓ।
ਅੱਠ ਹੁਣ ਮੰਨ ਲਓ ਦੁੱਧ ਦਸ ਹੀ ਦਊ ਸੰਧੂ ਸਾਹਿਬ। ਇਹ ਆਈ ਥੋੜੀ ਜੀ ਨਾ ਸੇਵਾ ਬੇਖਸਮੀ ਬੰਦੇ ਤੋਂ ਆ, ਦੁੱਧ ਤੇ ਆਪਣੇ ਤੋਂ ਦਿਹਾੜੀ ਰਹਿੰਦੀ ਦਸ ਕਿਲੋ ਹੀ ਭਰਾ ਦਾਂਗੇ।
ਹਾਂ ਆਹ
ਹੁਣ ਇਹਦੇ ਥੱਲੇ ਦੁੱਧ ਨੌ ਹੀ ਆ, ਆਪਾਂ ਅੱਠ ਦਸ ਆ।
ਲਓ ਜੀ ਪਸ਼ੂ ਦੋਸਤੋ ਕਈ ਵਾਰਾਂ ਗਾਂ ਦੀ ਗਾਂ ਤੁਰਿਆ ਤੁਰਿਆ ਆਉਂਦਾ, ਅੱਗੇ ਕੋਈ ਵੀਰ ਟਿਕਾ ਕੇ ਤੁਸੀਂ ਸੇਵਾ ਕਰੋਗੇ, ਬੰਨ ਕੇ ਸੇਵਾ ਕਰੋਗੇ ਆਪਣੇ ਘਰ ਲਿਜਾ ਕੇ, ਠੀਕ ਹੈ ਜੀ, ਆਪਣਾ ਪਸ਼ੂ ਸਮਝ ਕੇ, ਤੇ ਫਿਰ ਸਵਾਦ ਆਉਂਦਾ ਅਸਲ 'ਚ ਦੁੱਧ ਚੋਣ ਦਾ, ਠੀਕ ਹੈ ਜੀ। ਇਸ ਤਰ੍ਹਾਂ ਕਈ ਵਾਰ ਪਸ਼ੂ ਵਪਾਰ ਲਾਈਨ ਦੇ ਵਿੱਚ ਇੱਕ ਦਿਨ ਟਿਕਿਆ, ਦੋ ਦਿਨ ਟਿਕਿਆ, ਅੱਗੇ ਨਵੇਂ ਘਰ ਚਲਾ ਜਾਂਦਾ, ਠੀਕ ਆ, ਤੇ ਉਹਦੇ ਕਰਕੇ ਉਨੀ ਚੰਗੀ ਸੇਵਾ ਨਹੀਂ ਹੋ ਪਾਉਂਦੀ ਕਿ ਅੱਗੇ ਜਿਹੜਾ ਤੁਸੀਂ ਆਪਦਾ, ਕਿਉਂਕਿ ਦੋ ਤਿੰਨ ਦਿਨ ਤਾਂ ਪਸ਼ੂ ਜੀ ਨਹੀਂ ਲਾਉਂਦੇ ਕਈ ਇਹੋ ਜਿਹੀ ਥਾਂ ਤੇ ਆ ਕੇ।
ਬਿਲਕੁਲ ਜੀ ਬਿਲਕੁਲ ਸੰਧੂ ਸਾਹਿਬ, ਤੇ ਡੰਗ ਜੇ ਲਾ ਗਈ ਜਦੋਂ ਮੈਂ ਦਸ ਦਸ ਕਿਲੋ ਹੀ ਦੁੱਧ ਦਊ, ਜਾਤ ਪਾਤ ਵਾਲੀ ਆ।
ਹਾਂ ਹਾਂਜੀ ਹਾਂਜੀ ਠੀਕ ਹੈ ਜੀ, ਠੀਕ ਹੈ। ਲਓ ਜੀ ਭਰਾਵੋ, ਠੀਕ ਆ। ਸੋ ਚੋਣ ਚਾਣ ਦੀ ਇਹ ਵੀ ਵੀਰ ਕਿਸੇ ਰਕਮ ਦੀ ਵੀ ਪੋਲੀ ਆ ਬਿਲਕੁਲ,
ਇੱਕ ਧਾਰ ਦਾ ਕੋਈ ਬਿਲਕੁਲ ਪੋਲੀ ਜੀ, ਕੋਈ ਭੂਰ ਨਹੀਂ, ਛੱਟਾ ਨਹੀਂ, ਕੋਈ ਇੱਕ ਧਾਰ ਦਾ ਵਾਧਾ ਘਾਟਾ ਨਹੀਂ ਚਵਾਣਾ, ਚਵਾਈ ਇੱਕ ਨੰਬਰ।
ਠੀਕ ਆ। ਤੇ
ਬਾਕੀ ਆ ਵੀਰ ਕੋਈ ਚੋ ਕੇ ਵੇਖ ਪਰਖ ਕੇ ਖਰੇ, ਆਪਾਂ ਹਰ ਵਾਰੀ ਆਨੇ ਆਪ ਕੋਈ ਤਸੱਲੀ ਕਰਕੇ ਸੂਈ ਸਵਾਈ ਆ ਜੀ।
ਬਿਲਕੁਲ ਜੀ ਸੂਈ ਸਵਾਈ ਆ ਨਾਲੇ। ਇਹ ਵੀਰ ਦੇ ਦਈਏ ਕਿੰਨੇ ਦੀ ਆਪਾਂ ਅੱਜ?
ਇਹ ਮੁੱਲ ਵੇਖੋ ਸੰਧੂ ਸਾਹਿਬ ਉਹਦਾ ਜਿੰਨਾ ਮਰਜ਼ੀ ਕਰੀਏ, ਆਪਾਂ ਨਿੱਕਾ ਹੀ ਕਰਨਾ ਸੱਤਰ ਹਜ਼ਾਰ, ਸੱਤਰ ਚੋਂ ਮਾਨਤਾਨ ਕਰ ਦਾਂਗੇ।
ਸੱਤਰ ਚੋਂ ਵੀ ਛੋੜ ਛੱਪਾ।
ਹਾਂਜੀ ਕਰ ਦਾਂਗੇ, ਸੱਤਰ ਚੋਂ ਹਜ਼ਾਰ ਛੱਡ ਦਾਂਗੇ।
ਲਓ ਜੀ ਸੱਤਰ ਹਜ਼ਾਰ ਦੇ ਵਿੱਚੋਂ, ਠੀਕ ਆ, ਉਣੱਤਰ ਦੀ ਹੋ ਗਈ,
ਤਾਂ ਹੋਰ ਹਜ਼ਾਰ ਜੇ ਕੋਈ ਵੀਰ ਆਊ ਆਪਾਂ ਮਾਂ ਆਪਣੇ ਸੌ ਨੂੰ ਪਤਾ ਭਾ ਜਾਏ ਜੀ, ਬਿਲਕੁਲ ਅਠਾਹਠ ਦੀ ਦੇ ਦਾਂਗੇ।
ਅਠਾਹਠ ਦੀ ਜਾਣ ਦਿਓ ਫਿਰ।
ਹਾਂਜੀ ਚਲੋ ਠੀਕ ਹੈ।
ਲਓ ਜੀ ਦੂਜਣ ਝੋਟੀ ਹੈ ਦੋਸਤੋ ਅਠਾਹਠ ਹਜ਼ਾਰ ਦੀ, ਅਠਾਹਠ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ। ਇੱਕ ਵਾਰੀ ਤੁਹਾਨੂੰ ਬਹਿਣੀ ਵਾਲੀ ਸਾਈਡ ਤੋਂ ਆਪਾਂ ਥੋੜਾ ਥਣ ਵਿਖਾ ਦਈਏ, ਦੂਰੋਂ ਨੇੜਿਓਂ ਕਿਸੇ ਨੇ ਸੌਦਾ ਕਰਨਾ ਆਹ ਤੁਸੀਂ ਵੇਖ ਕੇ ਜਿਹੜਾ ਸੌਦਾ ਕਰ ਲਿਓ, ਠੀਕ ਆ। ਚੋਣ ਚਵਾਉਣ ਇੱਕ ਨੰਬਰ, ਅਗਲੇ ਪਿਛਲੇ ਥਣਾਂ ਦੀ ਚੋਣ ਚਵਾਉਣ ਬਰਾਬਰ ਆ ਤੇ ਬਾਕੀ ਇੱਥੇ ਆਣ ਕੇ ਤਸੱਲੀ ਕਰ ਹੀ ਲਿਓ, ਠੀਕ ਆ ਜੀ। ਤੇ ਦੁੱਧ ਨੌ ਕਿਲੋ ਆ, ਅੱਠ ਦੀ ਤਸੱਲੀ ਦੇ ਵੀਰਾਂ ਦਾ ਵੀ ਕੋਈ ਮੰਨ ਕੇ ਸੌਦਾ ਸਾਡੇ ਨਾਲ ਕਰੇ, ਅਠਾਹਠ ਹਜ਼ਾਰ ਦੀ ਅੱਜ ਤੁਹਾਨੂੰ ਮਿਲ ਜੂਗੀ ਟੇਢੇ ਕੱਟ ਦੇ ਵਿੱਚ।
ਹਾਂਜੀ
ਬਹੁਤ ਸੋਹਣੀ ਜੋੜੀ ਆ ਤੇ ਜ਼ਰੂਰ ਤੁਸੀਂ ਹੱਥ ਪਾ ਲਿਓ ਜਿਹੜਾ ਵੀਰ ਅੱਗੇ ਸ਼ੌਕੀਨ ਆ niliravi ਖਰੀਦਣ ਦਾ।
ਤੇ ਸੌਦਾ ਤੁਸੀਂ ਕਰ ਲਓਗੇ, ਠੀਕ ਆ। ਪਤਲੇ ਪਿੰਡੇ ਵਿੱਚ ਆ, ਸਿੰਗਲ ਹੱਡੀ ਦੀ ਆ, ਠੀਕ ਆ। ਠੀਕ ਆ ਵੀਰ, ਇੱਧਰ ਇੱਕ ਆਪਣੇ ਕੋਲ ਗਿਫਟ ਆ ਗਿਆ ਜਾਂ ਲਾਸਟ ਵਿੱਚ।
ਇਹ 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 ਲਾਸਟ ਜੀ ਇੱਕ ਵੈੜ ਪਹਿਲਣ ਵੈੜ ਆ ਜੀ, ਪਹਿਲਾ ਸੂਆ ਸੁੰਦੀ, ਦਿਨ ਖੜਦੀ ਕੋਈ ਹਫਤਾ ਵੀ ਅਜੇ ਲੈ ਜਾਊਗੀ।
ਠੀਕ ਆ। ਹਾਂ ਆ ਉਹ ਦਿਨ ਤਿਉਹਾਰ ਤੇ ਬਾਊ ਜੇ ਆਪਾਂ ਨੂੰ ਕਹਿੰਦੇ ਨੇ ਹੁੰਦੇ ਵੀ ਸਮਾਨ ਲੈ ਲਿਆ ਜਾਂ ਭੈਣ ਜੀ, ਸਰ ਜੀ, ਸਰਦਾਰ ਜੀ ਗਿਫਟ ਲੈ ਕੇ ਜਾਇਓ ਜੀ।
ਹਾਂਜੀ, ਬਾਕੀ ਹੈਗੀ ਠੰਡੀ ਤੇ। ਹਾਂਜੀ ਹਾਂਜੀ, ਇਹ ਗਿਫਟ ਆ ਜੀ, ਠੰਡੀ ਧੀਰੀ ਆ ਜੀ, ਕੋਈ ਸੰਧੂ ਸਾਹਿਬ ਕੋਈ ਇਹ ਨਹੀਂ ਹੈ ਕੋਈ ਐਡੀ।
ਲਓ ਜੀ, ਸੋ ਸੀਲ ਸਾਊ ਦੋਸਤੋ, ਠੰਡੀ ਧੀਰੀ ਇੱਕ ਵੈੜ ਤੁਹਾਨੂੰ ਦਿਖਾਉਣੇ ਆ। ਦੂਜਾ ਵੀਰ ਸੂਆ ਪਹਿਲਾਂ ਨਹੀਂ ਆ।
ਨਹੀਂ, ਪਹਿਲਾ ਜੀ, ਪਹਿਲਣ ਪਹਿਲਣ ਜੀ
ਲਓ ਜੀ, ਪਲੂਣ ਵੈੜ ਦੋਸਤੋ ਸੂਣੀ, ਇੱਕ ਰੰਗ ਬਿਲਕੁਲ ਬਲੈਕ ਰੰਗ ਦੇ ਵਿੱਚ ਆ, ਲੇਵਾ ਹਵਾਨਾ ਕੁਝ ਕੁ ਸਪੋਰਟ ਤੁਹਾਨੂੰ ਥੱਲੇ ਵਿਖਾਈ ਦੇਣਗੇ ਵਾਈਟ, ਬਾਕੀ ਓਵਰਆਲ ਸਾਰੀ ਬਲੈਕ ਆ। ਤੇ ਥਣ ਵੀ ਤੁਸੀਂ ਵੇਖੋਗੇ ਚਾਰੇ ਥਣ ਆ, ਇੱਕ ਉਲਟ ਬਹਿਣੀ ਵਾਲੀ ਸਾਈਡ ਮਾੜੀ ਜਿਹੀ ਬੱਚੀ ਵਿੱਚ ਲੱਗੀ,
ਹੈਗੀ, ਬੱਚੀ ਲੱਗੀ ਬਸ ਮਾਸਾ ਜਿੰਨੀ ਕੋਈ ਸਾਹਮਣੇ ਬੱਚੀ ਜ਼ਰੂਰ ਵਿੱਚ ਹੈਗੀ।
ਤੇ ਬਾਕੀ ਚਾਰ ਥਾਣਾ ਪ੍ਰੋਪਰ ਜਿਹੜੇ ਤੁਸੀਂ ਵੇਖੋਗੇ ਬਰਾਬਰ ਹੋ ਕੇ ਚਾਰੇ ਥਾਣਾ ਦਾ।
ਤਿੱਪਣ ਇੱਕ ਨੰਬਰ ਜੀ, ਤਿੱਪਣ ਤਿੱਪਣ ਦਾ
ਠੀਕ ਹੈ ਜੀ। ਸੋ ਤਿੱਪਣ ਜਿਹੜੇ ਇੱਕ ਨੰਬਰ ਹੋਣਗੇ, ਠੀਕ ਆ ਜੀ, ਜਿੱਦਾਂ ਵੀਰ ਨੇ ਦੱਸ ਹੀ ਦਿੱਤਾ, ਤਿੱਪਣ ਤੁੱਪਣ ਇੱਕ ਨੰਬਰ। ਹਜੇ ਵੀਰ ਬੋਲਾ ਕਿ ਛੇ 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 ਦਾ।
ਅਜੇ ਸ਼ਾਇਦ ਹੀ ਆਉਂਦਾ ਜੀ, ਅਜੇ ਲੈ ਜੂ ਹਫਤਾ ਜੀ, ਬਣੂ ਚੰਗੀ।
ਲਓ ਜੀ, ਇੱਕ ਹਫਤਾ ਵਨ ਵੀਕ ਹਜੇ ਦੋਸਤੋ ਪੈਂਡਿੰਗ ਆ ਇਹਦਾ। ਤੇ ਬਾਕੀ ਝੁੰਗੀਆਂ ਦੇ ਵਿੱਚ ਕੋਈ ਵੀਰ ਮੰਨ ਲਏ ਸਿੰਗ ਜਿਹੜੇ ਮਾੜੇ ਮਾੜੇ ਹੈਗੇ ਦੋ ਦੋ ਇੰਚ ਤਿੰਨ ਤਿੰਨ,
ਹਾਂਜੀ, ਮਾੜੇ ਮਾੜੇ, ਬਾਕੀ ਠੰਡੀ ਧੀਰੀ ਬਹੁਤ ਜ਼ਿਆਦੀ ਆ, ਠੰਡੀ ਸਰੀਰ ਸਲਾਗਾ।
ਠੀਕ ਹੈ ਜੀ। ਸੋ ਤੋੜ ਕੇ ਤੁਹਾਨੂੰ ਇੱਕ ਵਾਰੀ ਵਿਖਾ ਦਿੰਦੇ ਆ ਕੋਈ।
ਲਗਾ ਲਗਾ ਪਰ ਲਗਾ
ਆਹ ਲਿਖੋ ਛੇ ਸੱਤ ਛੇ ਸੱਤ ਕੁ ਦਿਨ ਹਜੇ ਇਹਦੇ ਪੈਂਡਿੰਗ ਆ। ਤੇ ਬਾਕੀ ਹਾਈਟ ਇਹਦੀ ਮੀਡੀਅਮ ਦੇ ਵਿੱਚ ਆ, ਇੱਕ ਰੰਗ ਬਲੈਕ ਆ, ਹਵਾਨੇ ਲੇਵੇ ਤੇ ਥੱਲੇ ਕੁਝ ਕੁ ਡੱਬ ਤੁਹਾਨੂੰ ਮਿਲਣਗੇ, ਠੀਕ ਆ ਜੀ, ਧੁੰਨ ਵਾਲੀ ਸਾਈਡ ਤੇ। ਬਾਕੀ ਓਵਰਆਲ ਸਾਰੀ ਜਿੰਨੀ ਵੀ ਤੁਹਾਨੂੰ ਦੱਸਾਂਗੇ ਉਹ ਬਲੈਕ ਹੀ ਆ।
ਖਿੱਚ ਕੇ ਰੱਖ, ਗਾਵਾਂ ਦੇ ਜਾਂਦੇ ਹੱਥ ਚੱਲ ਇੱਥੇ ਬੰਦ ਕੋਈ ਨਹੀਂ, ਇੱਥੇ ਬੰਦ ਗਾਵਾਂ ਐਨ ਤੋਰ ਦੇ ਕਰਦੇ ਐਨ
ਹਾਂ, ਇੱਥੇ ਮਾੜੀ ਐਨ ਕਰੇ। ਲਓ ਜੀ, ਸੋ ਪਲੂਣ ਦੋਸਤੋ ਪਹਿਲਾ ਸੂਆ ਇਸ ਵੈੜ ਨੇ ਸੂਣਾ, ਠੀਕ ਆ। ਤੇ ਮੁੱਲ ਵੀ ਜਿਹੜਾ ਬਿਲਕੁਲ ਛੋਟਾ ਜਿਹਾ ਭਾਅ ਪੜਤੇ ਵਾਲਾ ਵੀਰ ਕਰੂਗਾ, ਠੀਕ ਆ ਜੀ। ਮੁੱਲ ਪਹਿਲਾਂ ਵੀ ਜਿੰਨੀਆਂ ਵੈੜਾਂ ਵੇਚੀਆਂ ਨੇ ਪਹਿਲਾਂ ਵੀ ਬਿਲਕੁਲ ਜਾਇਜ਼ ਤੇ ਛੋਟੇ ਮੁੱਲ ਹੁੰਦੇ ਆ। ਸੋ ਥਣ ਬਹੁਤ ਵਧੀਆ, ਚੰਗੀ ਗੈਪ ਦੇ ਵਿੱਚ ਆ।
ਅੰਦਰ ਅੰਦਰ
ਬਾਕੀ ਪਿੱਛੋਂ ਵੀ ਲੜ ਲੁੜ ਕਾਫੀ ਜ਼ਿਆਦਾ ਦਿਖਾਈ ਦੇ ਰਿਹਾ, ਢਿੱਲ ਕਾਫੀ ਹੈ ਲੇਵੇ 'ਚ।
ਆ ਇਧਰਲੀ ਸਾਈਡ ਵਾਲਾ ਵੀ ਬਣਾ ਦੋ ਸੰਧੂ ਸਾਹਿਬ ਬੱਜੀ ਇੱਧਰ, ਇੱਧਰ ਅਗਲੇ ਬੰਨੇ ਵੀ ਥਾਣ ਤੁਹਾਨੂੰ ਵਿਖਾ ਦੋ।
ਹਾਂ, ਆਹ ਦੇਖੋ ਜੀ, ਆਹ ਦੇਖੋ, ਠੀਕ ਆ।
ਥਾਣ ਪੂਰਾ ਮੁੱਠੀ ਵਾਲਾ, ਚਵਾਈ ਵਾਲਾ ਥਾਣ।
ਸੋ ਮੁੱਠੀ ਵਾਲਾ ਥਣ, ਇੱਕ ਥਣ ਵਾਈਟ ਆ, ਬਾਕੀ ਬਲੈਕ। ਤੇ ਪਿੱਛੋਂ ਤੁਸੀਂ ਵੇਖੋ ਕਾਫੀ ਜ਼ਿਆਦਾ ਢਿੱਲ ਢੁੱਲ ਆ, ਛੇਆਂ ਸੱਤਾਂ ਦਿਨਾਂ ਦੇ ਵਿੱਚ ਪੂਰੀ ਬਣ ਕੇ ਤਿਆਰ ਹੋ ਜਾਊਗੀ ਤੇ ਪਸੰਦ ਆਊਗੀ।
ਚੱਲ ਜਾ ਉੱਥੇ। ਹਾਂਜੀ ਹਾਂਜੀ
ਬਾਕੀ ਰੇਟ ਪਸੰਦ ਆਊਗਾ, ਠੀਕ ਹੈ ਜੀ। ਵੈੜ ਦਾ ਪਸੰਦ ਆਏ ਜਾਣੀ ਵੀਰਾਂ ਨੂੰ, ਰੇਟ ਵੀ ਪਸੰਦ ਆਊਗਾ। ਬਾਕੀ ਪੁੱਛ ਲੈਂਦੇ ਆਪਾਂ ਵੀਰ ਤੋਂ ਕੀ ਮੁੱਲ ਵਾੜੀ ਆ, ਕੀ ਡਿਮਾਂਡ ਕਰਦੇ ਨੇ। ਅੱਛਾ ਵੀਰ, ਪਹਿਲਾ ਸੂਆ ਪਲੂਣ ਚਲੋ ਵੈੜ ਨੇ ਸੂਣਾ, ਚਲੋ ਗਾਹ ਕਿਸੇ ਨੇ ਸਾਂਭਣੀ, ਆਪਾਂ ਹਮੇਸ਼ਾ ਗੱਲ ਕਰਦੇ ਹੁੰਦੇ ਵੀ ਕਿਸੇ ਨੇ ਸਾਂਭਣੀ ਆ ਗਾ ਸਵਾਉਣੀ ਆ ਤੇ ਕੋਈ ਖੇਚਲ, ਚਲੋ ਕੋਈ ਦੋ ਚਾਰ ਦਿਨ ਹਜੇ ਅਗਲੇ ਦੇ ਪੱਲੇ।
ਹਾਂਜੀ ਹਾਂਜੀ, ਸੋਹਣੀ ਬਿਲਕੁਲ ਜੀ। ਅਜੇ ਹਾਂ ਦੇਣਾ ਜੇ ਹਫਤਾ ਲੈ ਜੂ ਸੰਧੂ ਸਾਹਿਬ।
ਹਾਂ, ਇਹ ਆਪਣੇ ਘਰੋਂ ਅੱਜ ਕਿੰਨੇ ਦੀ ਦੇ ਦਈਏ?
ਆਪਣੇ ਵੇਖੋ, ਮੈਂ ਤਾਂ ਨਾ ਤੀਹ ਹਜ਼ਾਰ ਦੀ ਦੇ ਦਈਏ, ਕਰ ਦਾਂਗੇ ਵਿੱਚੋਂ ਮਾਨਤਾ ਨਾਲ ਹਜ਼ਾਰ ਛੱਡ ਦਾਂਗੇ।
ਅੱਛਾ, ਤੇ ਵੀਹ ਵਾਲੇ, ਅੱਛਾ ਜੀ, ਉਨੱਤੀ ਦੀ, ਠੀਕ ਹੈ ਜੀ।
ਹਾਂਜੀ,
ਹੋਰ ਵੀ ਆਏਗਾ ਤਾਂ ਮਾਨਤਾਨ ਕਰਦੇ ਆ ਜੀ, ਕਰਦੇ ਆ ਜੀ।
ਕਰ ਦਾਂਗੇ ਕਰ ਦਾਂਗੇ ਕਰ ਦਾਂਗੇ। ਬਾਕੀ ਵੱਛੀ ਇਹਨਾਂ ਵੀ ਸੰਧੂ ਸਾਹਿਬ ਦਸ ਬਾਰਾਂ ਲੀਟਰ ਭਰਾਊਗੀ, ਜ਼ਿਆਦਾ ਨਹੀਂ, ਦਸ ਬਾਰਾਂ ਲੀਟਰ ਵਾਲੀ ਹੈਗੀ।
ਹਾਂ
ਬਾਕੀ ਕੋਈ ਪਤਾ ਵੀ ਨਹੀਂ, ਇਹੋ ਜਿਹੀਆਂ ਕਮੀਆਂ ਜਿਹੀਆਂ ਕਈ ਵਾਰੀ ਤੇਰਾਂ ਚੌਦਾਂ ਵੀ ਕੱਢ ਦਿੰਦੀਆਂ ਆ।
ਨਹੀਂ, ਇਹ ਕੋਈ ਨਹੀਂ, ਸਮੁੰਦਰ ਹੈ ਜੀ, ਇਹ ਤਾਂ ਪਤਾ ਹੈ ਕੋਈ ਨਹੀਂ।
ਸਮੁੰਦਰ
ਕਰਮ ਵਾਲੀ ਨੇ ਹਜੇ ਵੇਖੋ ਕਿਹੜਾ ਬਣ ਕੇ ਤਿਆਰ ਹੋਈ ਤੇ ਕੀ ਪਤਾ ਕਿੱਥੇ।
ਨਾ ਜੇ ਇਹਦੇ ਹਫਤਾ ਖੜੂ ਬਣੂ ਪੂਰੀ ਪੱਕੀ।
ਬਿਲਕੁਲ ਬਿਲਕੁਲ।
ਲਓ ਦੋਸਤੋ, ਇਹ ਨਗ ਨੇ ਅੱਜ ਵੀਰ ਸਰਬਜੀਤ ਸਿੰਘ ਉਹਨਾਂ ਦੇ ਕੋਲੇ ਟੋਟਲ ਪੰਜ ਨਗ ਸੀਗੇ, ਵੈਸੇ ਚਾਰ ਨਗ ਆਪਾਂ ਤੁਹਾਨੂੰ ਦਿਖਾਤੇ ਆ, ਇੱਕ ਦਾ ਸੌਦਾ ਹੋ ਗਿਆ, ਉਹ ਵਿਕ ਗਈ ਆ।
ਇੱਕ ਮੱਝ ਪਰਲੀ ਜਿਹੜੀ ਬੋਲੀ ਬਿੱਲੀ ਮੈਂ ਉਹ ਵੇਖੀ ਆ ਜੀ।
ਠੀਕ ਆ ਜੀ। ਤੇ ਜਿਹੜਾ ਪਸ਼ੂ ਵਿਕਿਆ ਉਹਦੀ ਆਪਾਂ ਡਿਟੇਲ ਤਾਈਓ ਜਿਹੜੀ ਕੋਈ ਤੁਹਾਡੇ ਨਾਲ ਸਾਂਝੀ ਨਹੀਂ ਕੀਤੀ ਕਿ ਜਿਹੜੇ ਹੁਣ ਮੌਜੂਦ ਆ ਉਹ ਤੁਹਾਨੂੰ ਆਪਾਂ ਪਸ਼ੂ ਦਿਖਾਤੇ ਆ। ਐਨੀਮਲ ਚੰਗੇ ਲੱਗੇ ਹੋਣਗੇ। ਬਾਰਾਂ ਤੇਰਾਂ ਕਿਲੋ ਵਾਲੀ ਇੱਕ ਮੱਝ ਤੁਹਾਨੂੰ ਦਿਖਾਈ ਆ ਚੰਗੇ ਦੁੱਧ ਤੇ ਜਿਹੜੀ ਚੱਲਣ ਰਹੀ ਆ। ਠੀਕ ਆ। ਇੱਕ niliravi ਦੀ ਤੁਹਾਨੂੰ ਝੋਟੀ ਦਿਖਾਤੀ ਆ, ਮਗਰ ਕੱਟਾ niliravi ਦਾ, ਤੇ ਇੱਕ ਵੈੜ ਲਾਸਟ ਵਿੱਚ ਦਿਖਾਈ ਆ ਤੁਹਾਨੂੰ। ਠੀਕ ਆ ਜੀ। ਸੋ ਇਹ ਨਗ ਨੇ, ਇੱਥੇ ਆਣ ਕੇ ਆਪਣੀ ਤਸੱਲੀ ਕਰੋ, ਦੋ ਟਾਈਮ ਚੋਬੋ, ਜਿਹੜਾ ਪਸ਼ੂ ਸੋਇਆ ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਕਰੋ।
ਹਾਂ ਕੀ
ਲੈ ਵੀ ਵੀਰ ਸਰਬਜੀਤ, ਇੱਕ ਆਪਣੇ ਨੰਬਰ ਕਰ ਦਈਏ ਸਾਂਝੇ ਵੀਰਾਂ ਨਾਲ।
ਨੰਬਰ ਸਤਾਨਵੇਂ ਸੱਤ ਤਰਾਨਵੇਂ ਜੀ ਤੇਈ ਦੋ ਬਿਆਸੀ,
ਠੀਕ ਹੈ ਜੀ,
ਤਿਹੱਤਰ ਚਾਰ ਛਿਹੱਤਰ ਸਤਾਈ ਛੇ ਛਪੰਜਾ।
ਠੀਕ ਹੈ ਜੀ, ਦੋਨੋਂ ਨੰਬਰ ਆਪਣੇ ਕੋਲ ਹੀ ਆ।
ਹਾਂ, ਦੋਨੇ ਆਪਣੇ ਆਪ।
ਲਓ ਵੀ ਦੋਵੇਂ ਨੰਬਰ ਦੋਸਤੋ ਸਕਰੀਨ ਤੇ ਲੱਗ ਚੁੱਕੇ ਆ, ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਜਾਣਕਾਰੀ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।